ਸਟੇਜ 'ਤੇ ਜਾਂਦੇ ਹਾਂ ਨਾ, ਸਾਨੂੰ ਕੁਛ ਨਹੀਂ ਯਾਦ ਹੁੰਦਾ, ਉਦੋਂ ਅਸੀਂ ਕਲਾਕਾਰ ਹਾਂ।
ਹੂੰ।
ਉਹਨੇ Amitabh Bachchan ਨੂੰ ਪੈਰੀਂ ਹੱਥ ਨਹੀਂ ਲਾਏ, ਉਹਨੇ ਇੱਕ ਕਲਾ ਨੂੰ ਹੱਥ ਪੈਰੀਂ ਹੱਥ ਲਾਇਆ, ਇੱਕ ਸੀਨੀਅਰ ਆਰਟਿਸਟ। ਮੇਰਾ ਖਿਆਲ ਮੈਂ ਵੀ ਮਿਲਾਂ, ਮੈਂ ਵੀ ਪੈਰੀਂ ਹੱਥ ਲਾ ਦੇ। ਈਵਨ ਮੈਂ ਮਿਲੀ ਜਦੋਂ ਰਾਮ ਮੰਦਿਰ ਦਾ ਉਦਘਾਟਨ ਹੋਇਆ, ਸਾਰੇ ਕਲਾਕਾਰ ਸੀ, ਅਮਿਤਾਭ ਤੋਂ ਲੈ ਕੇ ਸਾਰੇ, ਵਿਵੇਕ ਓਬਰਾਏ, ਅਨੂਪਮ ਖੇਰ, ਫਿਰ ਹੇਮਾ ਮਾਲਿਨੀ ਮੈਥੋਂ ਕਿੰਨੀ ਵੱਡੀ ਹੈ, ਪੰਦਰਾਂ ਸਾਲ ਵੱਡੀ ਹੋਊਗੀ, ਉਹ ਮਿਲੀ, ਮੈਂ ਉਹਦੇ ਵੀ ਪੈਰੀਂ ਹੱਥ ਲਾਤੇ।
ਹੂੰ। ਹੂੰ।
ਫਿਰ ਉਹਦੇ 'ਚ ਅਸੀਂ ਉਦੋਂ ਇਹ ਥੋੜ੍ਹਾ ਦੇਖਦੇ ਹਾਂ ਵੀ ਕਿਹਨੇ ਕੀ ਕੀਤਾ, ਹੈ ਨਾ। ਤੇ ਫਿਰ ਐਂ ਤਾਂ ਪੰਜਾਬ ਦੇ ਵਿੱਚ ਬੇਅਦਬੀਆਂ ਹੋਈਆਂ, ਪੰਜਾਬ ਦੇ ਵਿੱਚ ਕਿੰਨੇ ਕਾਂਡ ਹੋਏ ਨੇ, ਹੈਂ, ਇਹ ਲੋਕ ਸਾਰੇ ਆਪਸ 'ਚ ਮਿਲਦੇ ਨੇ, ਜਿੰਨੀਆਂ ਪਾਰਟੀਆਂ ਉੱਧਰ ਉੱਧਰ ਹੀ ਵਿਆਹੇ ਹੋਏ ਨੇ, ਕਾਂਗਰਸ ਅਕਾਲੀ ਇੱਕ ਦੂਜੇ ਨਾਲ।
ਹੂੰ। ਹਾਂ। ਬਿਲਕੁਲ।
ਫਿਰ ਇਹ ਨਹੀਂ ਨਾ, ਫਿਰ ਜਾਂ ਤਾਂ ਗੱਲ ਸਾਰੇ ਹੀ ਆ ਜਾਓ, ਫਿਰ ਜਿਹੜਾ ਫਿਰ ਬੇਅਦਬੀਆਂ ਹੋਈਆਂ ਫਿਰ ਉਹ ਵੀ ਇੱਕ ਦੂਜੇ ਨਾਲ ਨਾ ਮਿਲੋ। ਇਹ ਤਾਂ ਇਹ ਗੱਲਾਂ ਤਾਂ ਲਾਈਫ 'ਚ ਚੱਲਦੀਆਂ ਰਹਿੰਦੀਆਂ, ਕਿਉਂਕਿ ਹਿਸਟਰੀ ਇੰਨੀ ਜਿਹੜੀ ਅੱਜ ਕੱਲ੍ਹ ਦੇ ਬੱਚਿਆਂ ਨੂੰ ਇੰਨਾ ਡੀਪਲੀ ਨਹੀਂ ਪਤਾ ਹੁੰਦਾ।
ਹੂੰ।
ਜੇ ਪਤਾ ਵੀ ਹੋਊ, K B C is not a show of Amitabh Bachchan, he is host there.
ਹੂੰ।
And ਜਿਹੜੇ ਪ੍ਰੋਡਿਊਸਰ ਨੇ ਉਹ ਤਾਂ ਕੇ ਬੀ ਸੀ 'ਚ, ਜੇ Amitabh Bachchan ਨਾ ਹੁੰਦਾ ਉਹਨੇ ਫਿਰ ਵੀ ਜਾਣਾ ਸੀ ਪੰਜਾਬ ਦੇ ਹੜ੍ਹਾਂ ਲਈ। ਹੀ Is not ਉੱਥੇ ਗਿਆ ਕਿ ਵੀ Amitabh Bachchan ਹੋਸਟ ਕਰ ਲਿਆ।
ਹਾਂ, ਬਿਲਕੁਲ।
ਕੇ ਬੀ ਸੀ ਇੱਕ ਬਹੁਤ ਹਿੱਟ ਹੋ ਚੁੱਕਿਆ, ਸੁਪਰ ਹਿੱਟ ਸ਼ੋਅ ਹੈ।